ਕਹਿੰਦਾ ਗੁਰੂ ਰਾਮਦਾਸ ਨੇ ਕਲਾ ਵਰਤਾਤੀ, ਹੁਣ ਕਹਿੰਦੇ ਕੋਈ ਵੀ ਨਹੀਂ ਪੁੱਛਦਾ। ਮੈਂ ਪਤਾ ਕੀ ਸੋਚਾਂ, ਮੈਂ ਕਿਹਾ ਉਹ ਭਾਈ ਅੰਮ੍ਰਿਤਸਰ ਰੱਖ ਲੈ ਦੀਵਾਨ ਮੰਡੀ 'ਚ, ਇੱਕ ਪਾਸੇ ਲਾ ਲਈ ਸਾਡਾ ਪੰਡਾਲ, ਇੱਕ ਪਾਸੇ ਸਾਰੇ ਬਾਬੇ ਸਣੇ ਜਥੇਦਾਰ, ਤੁਸੀਂ ਬਰਾਬਰ ਲਾਇਓ ਪੰਡਾਲ, ਤੁਸੀਂ ਆਇਓ ਉਧਰੋਂ ਬਖਸ਼ਿਸ਼ਾਂ ਲੈ ਕੇ ਤੇ ਮੈਂ ਜਾਊਂ ਇੱਥੋਂ, ਫਿਰ ਪਤਾ ਲੱਗੂ ਵੀ ਗੁਰੂ ਰਾਮਦਾਸ ਕਲਾ ਵਰਤਾਉਂਦਾ ਕਿੱਥੇ ਹੈ, ਫੇਰ ਲੱਗੂ ਪਤਾ। ਅਮਰੀਕਾ ਲਾ ਲੈਂਦੇ ਆ, ਚਲੋ ਕੈਨੇਡਾ ਪੰਡਾਲ ਲਾ ਲੈਂਦੇ ਆ, ਪਟਿਆਲੇ ਲਾਈਏ, ਰਾਜਸਥਾਨ ਚੱਲੀਏ, ਫੇਰ ਲੱਗੂ ਪਤਾ ਵੀ ਲੋਕ ਕਿਹਨੂੰ ਸੁਣਦੇ। ਇਹ ਗੁਰੂ ਰਾਮਦਾਸ ਜੀ ਦੀ ਕਲਾ ਵਰਤਾਈ ਹੋਈ ਨਹੀਂ ਹੈ।
ਸਿੱਖ ਪੰਥ ਦਾ ਅਪਮਾਨ ਕੀਤਾ ਹੈ, ਸਿੱਖ ਕੌਮ ਦਾ, ਤੇ ਨਾਲ ਨਾਲ ਤੁਸੀਂ ਰਾਮਦਾਸ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਹੈ ਕਿ ਦੇਖਦੇ ਹਾਂ ਕਿ ਰਾਮਦਾਸ ਗੁਰੂ ਕਲਾ ਵਰਤਾਉਂਦਾ ਹੈ ਜਾਂ ਕੋਈ ਹੋਰ ਕਲਾ ਵਰਤਾਉਂਦਾ। ਭਾਵ ਤੁਸੀਂ ਆਪਣੇ ਆਪ ਨੂੰ ਕਿਹਾ ਵੀ ਮੇਰੇ ਕੋਲ ਮੈਨੂੰ ਵੱਧ ਸੁਣਨ ਵਾਲੇ ਲੋਕੀ ਨੇ ਤਾਂ ਮੇਰਾ ਵੱਧ ਇਕੱਠ ਹੋਵੇਗਾ, ਤੁਹਾਡਾ ਇਕੱਠ ਘੱਟ ਹੋਵੇਗਾ। ਵੀਡੀਓ ਵਾਇਰਲ ਕਰਦੇ ਹੋ। ਵਾਦ ਵਿਵਾਦਾਂ ਦੇ ਵਿੱਚ ਰਹਿ ਕੇ ਮੈਨੂੰ ਨਹੀਂ ਪਤਾ ਕਿ ਤੁਹਾਨੂੰ ਕੀ ਮਿਲ ਰਿਹਾ ਹੈ। ਜੇ ਤੁਹਾਡੇ ਮਨ ਦੇ ਵਿੱਚ ਹੀ ਹੈ ਕਿ ਰਾਮਦਾਸ ਗੁਰੂ ਸਾਹਿਬਾਨ ਕਲਾ ਨਹੀਂ ਵਰਤਾਉਂਦੇ, ਤਾਂ ਭਾਈ ਸਾਹਿਬ ਜੀ ਤੁਹਾਡਾ ਮੈਂ ਚੈਲੰਜ ਐਕਸਪੈਕਟ ਕਰਦਾ ਹਾਂ। ਪਹਿਲਾਂ ਅਕਾਲ ਤਖਤ ਸਾਹਿਬ ਤੋਂ ਤੁਸੀਂ ਹੁਕਮਨਾਮਾ ਜਾਰੀ ਹੈ, ਮਾਫ ਕਰਨਾ ਕਿ ਮੈਂ ਤੁਹਾਨੂੰ ਦੀਵਾਨ ਲਈ ਕਹਿ ਦੇਵਾਂ, 200 ਕਿਲੋਮੀਟਰ ਤੇ ਤੁਸੀਂ ਆਏ ਤੁਰ ਕੇ। ਦੇਖੋ ਨਾ ਮੇਰੇ ਕੋਲ ਇਤਨਾ ਆਪ ਜੀ ਦੇ ਤੁਲ ਆਰਥਿਕ ਤੌਰ ਤੇ ਵੀ ਤੇ ਕਲਾ ਦੇ ਵਿੱਚ ਵੀ ਮੈਂ ਨਿਪੁੰਨ ਨਹੀਂ, ਸੰਗੀਤ ਦੇ ਵਿੱਚ ਮੈਂ ਨਿਪੁੰਨ ਨਹੀਂ। 200 ਕਿਲੋਮੀਟਰ ਦੂਰ ਬਾਬੇ ਨਾਨਕ ਦਾ ਮਾਰਗ ਅਪਣਾ ਕੇ ਆਪਾਂ ਤੁਰ ਕੇ ਚੱਲਾਂਗੇ, ਤੁਰ ਕੇ ਚੱਲਾਂਗੇ। ਅੱਜ ਮਨ ਬੜਾ ਦੁਖੀ ਹੋਇਆ ਜਦ ਤੁਸੀਂ ਰਾਮਦਾਸ ਗੁਰੂ ਸਾਹਿਬਾਨ ਤੇ ਸਾਡੇ ਕੌਮ ਦੀਆਂ ਕੱਲੀਆਂ ਕੱਲੀਆਂ ਕਮਜ਼ੋਰੀਆਂ ਤੁਸੀਂ ਉਜਾਗਰ ਕਰਨ ਦਾ ਯਤਨ ਕੀਤਾ। ਉਧਰੋਂ ਤੁਸੀਂ ਤੁਰ ਕੇ ਆਏ ਹੋ, ਉਧਰੋਂ ਅਸੀਂ ਤੁਰ ਕੇ ਆਵਾਂਗੇ। ਰਾਮਦਾਸ ਗੁਰੂ ਸਾਹਿਬਾਨ ਕਲਾ ਵਰਤਾਉਣਗੇ, ਇਹ ਨਹੀਂ ਹੋ ਸਕਦਾ ਨਾ ਵਰਤਾਉਣ। ਜਿਨ੍ਹਾਂ ਨੇ ਉਹਦਾ ਓਟ ਆਸਰਾ ਰੱਖਿਆ, ਇਹ ਨਹੀਂ ਹੋ ਸਕਦਾ ਕਿ ਮੇਰਾ ਪਾਤਸ਼ਾਹ ਮੇਰਾ ਪ੍ਰੀਤਮ ਕਲਾ ਨਾ ਵਰਤਾਵੇ। ਤੁਸੀਂ ਹੰਕਾਰ ਦੇ ਵਿੱਚ ਬੋਲੇ ਹੋ ਇਸ ਸ਼ਬਦ। ਸਾਰੇ ਕਥਾਵਾਚਕ ਪ੍ਰਚਾਰਕਾਂ ਦਾ ਸਿੱਖ ਸੰਗਤ ਦਾ ਅਪਮਾਨ ਕੀਤਾ, ਜਿਨ੍ਹਾਂ ਨੇ ਤੁਹਾਨੂੰ ਪਿਆਰ ਬਖਸ਼ਿਆ। ਜਿਹੜੇ ਪ੍ਰਚਾਰਕ ਤੁਹਾਡੇ ਦੀਵਾਨਾਂ ਦੇ ਵਿੱਚ ਬਹਿ ਕੇ ਤੁਹਾਡੇ ਸਟੇਜ ਨੂੰ ਚਾਰ ਚੰਨ ਲਾਉਂਦੇ, ਤੁਸੀਂ ਉਹਨਾਂ ਦਾ ਅਪਮਾਨ ਕੀਤਾ ਹੈ। 200 ਕਿਲੋਮੀਟਰ ਦੀ ਦੂਰੀ ਤੋਂ ਤੁਸੀਂ ਚੱਲ ਕੇ ਆਇਓ ਤੇ ਉਧਰੋਂ ਅਸੀਂ ਆਵਾਂਗੇ।
ਰੋਸ ਨਾ ਕੀਜੈ, ਉੱਤਰ ਦੀਜੈ। ਤੁਸੀਂ ਸਾਡੇ ਲਈ ਫਿਰ ਵੀ ਸਤਿਕਾਰਯੋਗ ਹੋ, ਸਤਿਕਾਰਯੋਗ ਰਹੋਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।